ਸ਼ੂਗਰ ਫ੍ਰੀ ਆਟਾ। ਕਣਕ ਜੋ ਕਿ ਸ਼ੂਗਰ ਨੂੰ ਕੰਟਰੋਲ ਕਰਨ ਵਿੱਚ ਸਹਾਇਤਾ ਨਹੀਂ ਕਰਦੀ, ਜਦਕਿ ਉਹ ਸ਼ੂਗਰ ਵਧਾ ਦਿੰਦੀ ਹੈ, ਉਸ ਤੋਂ ਬਚਣ ਲਈ ਆਪਾਂ ਕੁਛ ਆਟੇ ਦਾ ਇਸਤੇਮਾਲ ਕਰਦੇ ਹਾਂ, ਜਿਹਨੂੰ ਮੋਟਾ ਅਨਾਜ ਵੀ ਕਿਹਾ ਜਾਂਦਾ ਸੀ। ਕੁਝ ਸਾਲ ਪਹਿਲਾਂ ਇਹੀ ਇਸਤੇਮਾਲ ਕੀਤੇ ਜਾਂਦੇ ਸਨ, ਜਿਸ ਨਾਲ ਸ਼ੂਗਰ ਨਹੀਂ ਹੁੰਦੀ ਸੀ, ਮਗਰ ਜਦੋਂ ਦੀ ਕਣਕ ਵਰਤੋਂ ਕੀਤੀ ਜਾਂਦੀ ਹੈ, ਸ਼ੂਗਰ ਵਧਣ ਲੱਗ ਪਈ ਹੈ। ਸ਼ੂਗਰ ਨੂੰ ਕੰਟਰੋਲ ਕਰਨ ਲਈ ਆਪਾਂ ਸਰਦੀਆਂ ਵਿੱਚ ਛੋਲਿਆਂ ਦਾ ਆਟਾ ਅਤੇ ਅਮਰੰਥ ਦਾ ਆਟਾ ਇਸਤੇਮਾਲ ਕਰ ਸਕਦੇ ਹਾਂ। ਛੋਲਿਆਂ ਦੇ ਆਟੇ ਦੇ ਕੁਝ ਫਾਇਦੇ ਹਨ, ਜੋ ਕਿ ਪੋਸ਼ਕ ਪੋਸ਼ਕ ਤੱਤਵਾਂ ਨਾਲ ਭਰਪੂਰ ਹਨ, ਗਰਮ ਕਰਨ ਦਾ ਮਤਲਬ ਨਿੱਘਪੁਣਾ ਪ੍ਰੋਵਾਈਡ ਕਰਨ ਦਾ ਪ੍ਰਭਾਵ ਹੈ ਅਤੇ ਹੋਰ ਵੀ ਬਹੁਮੁਖੀ ਵਰਤੋਂ ਕੀਤੀਆਂ ਜਾਂਦੀਆਂ ਹਨ। ਅਮਰੰਥ ਦੇ ਆਟੇ ਦੇ ਕੁਛ ਲਾਭ ਹਨ, ਜਿਵੇਂ ਕਿ ਪੌਸ਼ਟਿਕ ਤੱਤਵਾਂ ਦੇ ਵਿੱਚ ਉੱਚ ਹੈ, ਨਿੱਘਤਾ ਪ੍ਰੋਵਾਈਡ ਕਰਦਾ ਹੈ ਅਤੇ ਗਲੂਟਨ ਦੇ ਮੁਕਤ ਹੈ। ਗਰਮੀਆਂ ਦੇ ਵਿੱਚ ਆਪਾਂ ਜੌਂ ਦਾ ਆਟਾ ਅਤੇ ਰਾਗੀ ਦਾ ਆਟਾ ਇਸਤੇਮਾਲ ਕਰ ਸਕਦੇ ਹਾਂ। ਜੌਂ ਦੇ ਆਟੇ ਦੇ ਕੁਝ ਪ੍ਰਭਾਵ ਹਨ, ਜਿਵੇਂ ਕਿ ਠੰਡਕ ਪ੍ਰੋਵਾਈਡ ਕਰਦਾ ਹੈ, ਪਿਸ਼ਾਬ ਦੀ ਨਲੀ ਦੀ ਲਾਗ ਨੂੰ ਰੋਕਦਾ ਹੈ, ਪਾਚਨ ਵਿੱਚ ਮਦਦ ਕਰਦਾ ਹੈ ਅਤੇ ਹੋਰ ਵੀ ਬਹੁਮੁਖੀ ਵਰਤੋਂ ਕੀਤੀਆਂ ਜਾਂਦੀਆਂ ਹਨ। ਜਦਕਿ ਰਾਗੀ ਦੇ ਆਟੇ ਦੇ ਠੰਡਕ ਦੇ ਨਾਲ ਨਾਲ ਹਾਈਡਰੇਸ਼ਨ, ਪਾਚਨ, ਭਾਰ ਘਟਾਉਣਾ ਅਤੇ ਕਾਰਡੀਓਵੈਸਕੁਲਰ ਸਿਹਤ ਵੀ ਪ੍ਰੋਵਾਈਡ ਕਰਦੇ ਹਨ।